ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janamsakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। sakhi ਨਾਮੀ ਸੱਯਦ ਵਹਿਮੀ ਸਿੱਖ ਬਣ ਗਿਆ। ਸਤਿਗੁਰੂ ਜੀ ਨੂੰ ਇੱਕ ਮੁਸਲਮਾਨ ਫਕੀਰ ਸੱਯਦ ਵਹਿਮੀ ਮਿਲੇ ਸਨ। ਇਹ ਫਕੀਰ ਛੱਤਿਆਣੇ ਪਿੰਡ ਦੇ ਸਨ ਤੇ ਬਹੁਤ ਕਰਨੀ ਵਾਲੇ ਹੋਏ ਸਨ। ਸੂਫੀ ਮਤ ਦਾ ਅਸਰ ਸੀ। ਦੀਵਾਨਗੀ ਵਿੱਚ ਢੋਲੇ ਤੇ ਕਾਫੀਆਂ ਗਾਉਂਦੇ ਰਹਿੰਦੇ। ਜਦ ਕਦੀ ਸਹਿਜ ਸੁਭਾਅ ਹੀ ਕੋਈ ਬਚਨ ਕਰ ਦਿੰਦੇ ਤਾਂ ਉਹ ਬਚਨ ਸੱਚਾ ਹੋ ਜਾਂਦਾ। ਇਸ ਤਰ੍ਹਾਂ ਇਲਾਕੇ ਵਿੱਚ ਆਪ ਦਾ ਬੜਾ ਸਤਿਕਾਰ ਸੀ। ਹਿੰਦੂ ਤੇ ਮੁਸਲਮਾਨ ਇਹਨਾਂ ਕੋਲੋਂ ਡਰਦੇ ਸਨ ਤੇ ਇਹਨਾਂ ਦੇ ਬਹੁਤ ਸਾਰੇ ਮੁਰੀਦ ਸਨ। ਇੱਕ ਵਾਰ ਆਖਦੇ ਹਨ ਕਿ ਕਿਸੇ ਅਧਖੜ ਇਸਤਰੀ ਨੇ ਇਸ ਨੂੰ ਦੁੱਧ ਪਿਲਾਇਆ। ਦੁੱਧ ਪਿਲਾਉਣ ਦੇ ਨਾਲ ਹੀ ਉਹਨੇ ਇਹ ਵੀ ਬੇਨਤੀ ਕਰ ਦਿੱਤੀ ਕਿ ਉਸ ਨੂੰ ਪੁੱਤਰ ਦੀ ਇੱਛਾ ਹੈ, ਉਹ ਨਪੁੱਤੀ ਜਾ ਰਹੀ ਹੈ। ਫਕੀਰ ਨੇ ਸਹਿਜ ਸੁਭਾਅ ਬਚਨ ਕੀਤਾ, ਪੁੱਤਰ? ਖੁਦਾ ਨੇ ਪੁੱਤਰ ਨਹੀਂ ਦਿੱਤਾ। ਅੱਛਾ, ਉਸ ਨੂੰ ਖਿਆਲ ਨਹੀਂ ਰਿਹਾ ਹੋਵੇਗਾ, ਹੁਣ ਉਹ ਜ਼ਰੂਰ ਪੁੱਤਰ ਦੇਵੇਗਾ, ਬਹੁਤ ਵੱਡਾ ਵਰਿਆਮ ਪੁੱਤਰ ਹੋਵੇਗਾ। ਇਸਤਰੀ ਨੇ ਘਰ ਜਾ ਕੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਬਹੁਤ ਪ੍ਰਸੰਨ ਹੋਈ। ਫਕੀਰ ਦੇ ਬਚਨ ਸੱਚੇ ਹੋ ਗਏ। ਪੂਰੇ ਸਾਲ ਪਿੱਛੋਂ ਮਾਈ ਦੇ ਘਰ ਪੁੱਤਰ ਹੋ ਗਿਆ। ਉਸਨੇ ਸਾਰੇ ਇਲਾਕੇ ਵਿੱਚ ਪੀਰ ਦੀ ਉਸਤਤੀ ਦਾ ਢੰਡੋਰਾ ਪਿੱਟ ਦਿੱਤਾ। ਫਕੀਰ ਜਦੋਂ ਸਤਿਗੁਰੂ ਜੀ ਨੂੰ ਮਿਲਿਆ ਤਾਂ ਸਤਿਗੁਰੂ ਜੀ ਦੇ ਚਿਹਰੇ ਦਾ ਨੂਰ ਵੇਖਦਾ ਰਿਹਾ। ਜਦ ਨੂਰ ਵੇਖ ਵੇਖ ਕੇ ਰੱਜ ਗਿਆ ਤਾਂ ਸਤਿਗੁਰੂ ਜੀ ਦਾ ਉਸਨੇ ਜੀਵਨ ਇਤਿਹਾਸ ਸੁਣਿਆ। ਜਦੋਂ ਇਤਿਹਾਸ ਸੁਣ ਚੁੱਕਾ ਤਾਂ ਉਸਨੇ ਸਿੰਘਾਂ ਦੀ ਰਹਿਣੀ ਬਹਿਣੀ ਵੇਖੀ। ਉਸਨੂੰ ਹਰ ਅੰਗ ਵਿੱਚ ਕੁਝ ਨਾ ਕੁਝ ਚੰਗਾ ਦਿਸਿਆ, ਐਸਾ ਚੰਗਾ ਕਿ ਉਹ ਦੀਵਾਨਾ ਹੋ ਗਿਆ। ਸੁੱਤੇ ਤੇ ਜਾਗਦੇ ਹੋਏ ਉਸਨੂੰ ਹਿਰਦੇ ਵਿੱਚੋਂ ਆਵਾਜ਼ ਆਉਣ ਲੱਗੀ, ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਪਿਆਰ ਦੀ ਗੱਦੀ ਹੈ, ਸ਼ਾਂਤੀ ਤੇ ਸੱਚ ਰਾਜ ਵਾਲੀ ਗੱਦੀ ਹੈ। ਇਸ ਵਿੱਚ ਮਜ਼ਹਬ ਦਾ ਤਅੱਸੁਬ ਨਹੀਂ, ਇਨਸਾਨ ਨੂੰ ਇਨਸਾਨ ਸਮਝਿਆ ਜਾਂਦਾ ਹੈ। ਇੱਕ ਖੁਦਾ ਅਕਾਲ ਪੁਰਖ ਦੀ ਪੂਜਾ ਹੈ। ਸਾਰੇ ਭਾਈ ਭਾਈ ਹਨ। ਕਬਰ, ਮੜੀ, ਪੱਥਰ, ਬੁੱਤ ਆਦਿਕ ਕਿਸੇ ਵਸਤੂ ਦੀ ਪੂਜਾ ਨਹੀਂ। ਜਿੱਧਰ ਦੇਖੋ ਮੇਲ ਸਾਂਝ ਹੈ। ਜੀਵਨ ਵਿੱਚ ਖੇੜਾ ਭੈ ਹਮਦਰਦੀ ਹੈ, ਉੱਚਾ ਉੱਠਣ ਦੀ ਤਾਂਘ ਹੈ। ਇਉਂ ਸੈਯਦ ਵਹਿਮ ਵਿੱਚ ਫਸ ਗਿਆ। ਉਸ ਦਾ ਜੀਵਨ ਬੇੜਾ ਡੋਲਦਾ ਸੀ। ਉਹ ਇੱਕ ਮੋੜ ਉੱਤੇ ਜਾ ਖਲੋਤਾ ਜਿੱਥੋਂ ਸਿੱਖੀ ਦੇ ਰਾਹ ਵੱਲ ਰਸਤਾ ਮੁੜਦਾ ਸੀ। ਉਹ ਸੋਚਦਾ ਰਿਹਾ ਕਿ ਉਹ ਕੀ ਕਰੇ। ਉਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਪੁੱਜਾ। ਉਸਨੇ ਬੇਨਤੀ ਕਰਦਿਆਂ ਹੋਇਆਂ ਦਿਲ ਦੀ ਭਾਵਨਾ ਦੱਸ ਦਿੱਤੀ। ਉਸਨੇ ਆਖ ਦਿੱਤਾ, ਹੇ ਪ੍ਰੀਤਮਾ, ਤੇਰੇ ਪਿਆਰ ਨੇ ਆਤਮਾ ਨੂੰ ਕਮਲੀ ਕਰ ਦਿੱਤਾ ਹੈ। ਆਤਮਾ ਦੀਵਾਨੀ ਹੋ ਗਈ ਹੈ। ਜਿਵੇਂ ਸੱਸੀ ਪੁੰਨੂ ਪਿੱਛੇ ਵਿਆਕੁਲ ਸੀ, ਇਸੇ ਤਰ੍ਹਾਂ ਮੇਰੀ ਆਤਮਾ ਤੜਪ ਰਹੀ ਹੈ। ਇਹ ਚੈਨ ਨਹੀਂ ਕਰਦੀ। ਇਸ ਨੂੰ ਸ਼ਾਂਤੀ ਬਖਸ਼ੋ। ਦਾਤਾ, ਮਿਹਰ ਕਰੋ। ਸਤਿਗੁਰੂ ਜੀ ਉਹਦੇ ਮਨੋਭਾਵਾਂ ਨੂੰ ਸਮਝ ਗਏ, ਉਹਦੇ ਜੀਵਨ ਨੂੰ ਤਾੜ ਗਏ। ਪਰ ਸਾਹਿਬਾਂ ਨੇ ਜੋ ਕੁਝ ਸਮਝਿਆ ਸੀ ਉਸ ਨੂੰ ਪ੍ਰਗਟ ਨਾ ਕੀਤਾ। ਉਹਨਾਂ ਪੁੱਛਿਆ, ਸਦਾ ਮਸਤ ਰਹਿਣ ਵਾਲੇ ਕਰਾਮਾਤੀ ਫਕੀਰ ਨੂੰ ਬੇਚੈਨੀ ਕਿਉਂ? ਕੀ ਮੁਰਸ਼ਦ ਚੇਤੇ ਨਹੀਂ ਰੱਖਿਆ?
ਮੁਰਸ਼ਦ, ਪਹਿਲਾ ਮੁਰਸ਼ਦ ਤਾਂ ਭੁੱਲ ਗਿਆ, ਹੁਣ ਤਾਂ ਨਵਾਂ ਪ੍ਰੀਤਮ ਟੋਲਿਆ ਹੈ। ਨਵੇਂ ਪ੍ਰੀਤਮ ਦੀ ਤਸਵੀਰ ਹਿਰਦੇ ਤੇ ਅੱਖਾਂ ਵਿੱਚ ਚਿੱਤਰੀ ਗਈ ਹੈ। ਬਸ ਚਿੱਤ ਵਿਆਕੁਲ ਹੈ ਇਹ ਸੁਣਨ ਵਾਸਤੇ ਕਿ ਪ੍ਰੀਤਮ ਆਖ ਦੇਵੇ ਪਿਆਰ ਪ੍ਰਵਾਨ ਹੋਇਆ। ਸੈਯਦ ਵਹਿਮੀ ਦੇ ਦਿਲ ਦੀ ਆਵਾਜ਼ ਸੀ। ਭਾਵ ਕੀ? ਸਤਿਗੁਰੂ ਜੀ ਨੇ ਪੁੱਛਿਆ, ਦਾਤਾ, ਮੈਂ ਸਿੱਖ ਬਣਨਾ ਚਾਹੁੰਦਾ ਹਾਂ, ਮੈਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਓ, ਪੂਰਾ ਤਿਆਰ ਬਰ ਤਿਆਰ ਸਿੰਘ। ਬਸ ਮੈਨੂੰ ਆਪ ਦੇ ਪਿਆਰੇ ਦੇ ਆਬੇ ਹਯਾਤ ਦੀ ਲੋੜ ਹੈ, ਬਖਸ਼ੋ, ਦਇਆ ਕਰੋ। ਦੀਨ ਦਿਆਲ ਸਰਬ ਕੇ ਦਾਤੇ, ਕਲਗੀਆਂ ਵਾਲੇ ਪਿਤਾ, ਦਿਆਲੂ ਕਿਰਪਾਲੂ ਮਹਾਰਾਜ, ਬਖਸ਼ੋ, ਅੰਮ੍ਰਿਤ ਦਾਨ ਬਖਸ਼ੋ। ਵਹਿਮੀ ਦੇ ਬਚਨ ਸੁਣ ਕੇ ਅਤੇ ਸਿੱਖ ਬਣਨ ਵਾਸਤੇ ਸੱਚੀ ਤੜਪ ਦੇਖ ਕੇ ਸਤਿਗੁਰੂ ਜੀ ਨੇ ਭਾਈ ਮਾਨ ਸਿੰਘ ਨੂੰ ਹੁਕਮ ਦਿੱਤਾ ਕਿ ਸੈਯਦ ਵਹਿਮੀ ਨੂੰ ਅੰਮ੍ਰਿਤ ਛਕਾ ਦਿੱਤਾ ਜਾਵੇ। ਭਾਈ ਮਾਨ ਸਿੰਘ ਜੀ ਨੇ ਸਤਿਗੁਰਾਂ ਦੇ ਹੁਕਮ ਦੀ ਪਾਲਣਾ ਕੀਤੀ। ਉਸੇ ਵੇਲੇ ਅੰਮ੍ਰਿਤ ਤਿਆਰ ਕੀਤਾ ਗਿਆ। ਹੋਰ ਵੀ ਅੰਮ੍ਰਿਤ ਅਭਿਲਾਖੀ ਸਨ, ਉਹਨਾਂ ਨੂੰ ਵੀ ਨਾਲ ਰਲਾ ਕੇ ਅੰਮ੍ਰਿਤ ਪਾਨ ਕਰਾਇਆ ਗਿਆ। ਅੰਮ੍ਰਿਤ ਛਕਣ ਤੋਂ ਪਹਿਲਾਂ ਨਾਮ ਬਦਲਣਾ ਬਹੁਤ ਜ਼ਰੂਰੀ ਹੈ। ਇਸ ਵਾਸਤੇ ਸੈਯਦ ਵਹਿਮੀ ਦਾ ਨਾਮ ਭਾਈ ਅਜਮੇਰ ਸਿੰਘ ਜੀ ਰੱਖਿਆ ਗਿਆ। ਉਸ ਸਮੇਂ ਬਹੁਤ ਹੀ ਖੁਸ਼ੀਆਂ ਮਨਾਈਆਂ ਗਈਆਂ। ਲੱਖੀ ਜੰਗਲ ਦੀ ਇਹ ਵੱਡੀ ਇਤਿਹਾਸਕ ਘਟਨਾ ਸੀ ਕਿ ਇੱਕ ਮੁਸਲਮਾਨ ਫਕੀਰ ਨੇ ਅੰਮ੍ਰਿਤ ਛਕਿਆ। ਫਕੀਰ ਵੀ ਉਹ ਜਿਹੜਾ ਕਰਾਮਾਤੀ ਤੇ ਖੁਦਾ ਨੂੰ ਪਿਆਰਾ ਸੀ। ਜਦੋਂ ਇਹ ਖਬਰ ਸਾਰੇ ਬਾਹਰੇ ਵਿੱਚ ਸੁਣੀ ਗਈ ਕਿ ਸੈਯਦ ਵਹਿਮੀ ਨੇ ਅੰਮ੍ਰਿਤ ਪਾਨ ਕਰ ਲਿਆ ਹੈ, ਉਹ ਭਾਈ ਅਜਮੇਰ ਸਿੰਘ ਨਾਮ ਦਾ ਸਿੰਘ ਹੋ ਗਿਆ ਹੈ, ਤਾਂ ਲੋਕਾਂ ਦੇ ਮਨਾਂ ਉੱਤੇ ਬਹੁਤ ਚੰਗਾ ਅਸਰ ਪਿਆ। ਜਿਹੜੇ ਹਿੰਦੂ ਸੁਲਤਾਨੀਏ ਸਨ, ਉਹ ਸਿੰਘ ਸਜਣ ਵਾਸਤੇ ਵਹੀਰਾਂ ਘੱਤ ਕੇ ਲੱਖੀ ਜੰਗਲ ਵੱਲ ਆਏ। ਸਾਹਿਬ ਸਾਰਿਆਂ ਨੂੰ ਅੰਮ੍ਰਿਤ ਛਕਾਈ ਗਏ ਤੇ ਤਿਆਰ ਬਰ ਤਿਆਰ ਸਿੰਘ ਬਣਦੇ ਗਏ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਵਾਹਿਗੁਰੂ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।